ਯਾਨੀ ਟ੍ਰੇਨ ਆ ਰਹੀ ਹੈ ਤੇ ਟ੍ਰੇਨ ਦੀ ਕੋਈ ਆਵਾਜ਼ ਨਹੀਂ ਆ ਰਹੀ, ਇਕੱਲਾ ਹੋਰਨ ਸੁਣ ਰਿਹਾ।
ਬਿਲਕੁਲ, ਹੁਣ ਹੁਣ ਵੇਖੋ ਗੱਡੀ ਦੀ ਆਵਾਜ਼, ਸਿਰਫ ਗੱਡੀ ਦੀ ਉਹ ਸਾਇਰਨ ਆਈ ਜਾਂਦਾ ਹੈ।
ਹਾਂ,
ਨਾਲੇ ਗੱਡੀ ਜ਼ਿਆਦਾ ਦੂਰ ਹੈ ਨਹੀਂ ਗੀ, ਕੇਵਲ ਕੇਵਲ ਪੰਜਾਹ ਮੀਟਰ ਤੇ ਵੀ ਹੈ ਗੱਡੀ, ਆਵਾਜ਼ ਨਹੀਂ ਗੀ ਬਿਲਕੁਲ ਵੀ, ਬਿਲਕੁਲ।
ਹੂੰ ਆਹ ਦੇਖੋ, ਆਹ ਦੇਖੋ, ਧਰਤੀ ਤੇ ਕੋਈ ਆਵਾਜ਼ ਨਹੀਂ ਹੈ, ਇਕੱਲੀ ਸਾਇਰਨ ਦੀ ਆਵਾਜ਼ ਆ ਰਹੀ ਹੈ।
ਤੇ ਹੁਣ ਆ ਸਾਇਰਨ ਦੇਊਗਾ,
ਆਹ ਦੇਖੋ, ਇੱਕ ਪਾਸੇ ਨੂੰ ਝੁਕਾਅ ਆ ਜਿਹੜਾ ਜ਼ਿਆਦਾ ਆ। ਆਹ ਦੇਖੋ।
ਪੂਰੀ ਗਾਇਬ, ਕੋਈ ਆਵਾਜ਼ ਨਹੀਂ ਗੀ।
ਸਾਰੇ ਹੀ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Rajasthan ਸੂਬੇ ਦੀ ਇੱਕ ਇਹੋ ਜਿਹੀ ਧਰਤੀ ਤੇ ਖੜੇ ਹਾਂ ਆਪਾਂ, ਇੱਕ ਇਹੋ ਜਿਹਾ ਰੇਲਵੇ ਟਰੈਕ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜੋ ਕਿ ਹਨੂਮਾਨਗੜ੍ਹ ਤੋਂ ਗੰਗਾਨਗਰ ਨੂੰ ਜਾਂਦਾ।
ਨੱਬੇ ਡਿਗਰੀ ਤੱਕ
ਤੇ ਇਸ ਟਰੈਕ ਨੂੰ ਤੁਸੀਂ ਗੌਰ ਨਾਲ ਦੇਖੋ, ਇਹ ਇੱਥੋਂ ਨੱਬੇ ਡਿਗਰੀ ਦੇ ਕੋਣ ਤੇ ਬਣ ਰਿਹਾ। ਤੇ ਇਹਦੀ ਜਿਹੜੀ ਖੂਬੀ ਉਹ ਇਹ ਹੈ ਕਿ ਇੱਥੋਂ ਜਦੋਂ ਵੀ ਟ੍ਰੇਨ ਟੱਪਦੀ ਹੈ ਤਾਂ ਤੁਸੀਂ ਦੇਖਿਓ, ਥੋੜੀ ਦੇਰ ਦੇ ਵਿੱਚ ਤੁਹਾਨੂੰ ਪ੍ਰੈਕਟੀਕਲ ਵੀ ਦਿਖਾਵਾਂਗੇ। ਇੱਥੋਂ ਟ੍ਰੇਨ ਟੱਪਣ ਵਾਲੀ ਹੈ, ਟ੍ਰੇਨ ਦੀ ਜਿਹੜੀ ਆਵਾਜ਼ ਹੈ ਉਹ ਬਿਲਕੁਲ ਵੀ ਨਹੀਂ ਆਉਂਦੀ। ਤੇ ਇੱਥੋਂ ਦੇ ਇੱਕ ਨਿਵਾਸੀ ਆ ਜਿਹੜੇ ਸੁਨੀਲ ਗੰਗਾਨਗਰ ਜੀ, ਉਹਨਾਂ ਤੋਂ ਆਪਾਂ ਪੂਰੀ ਜਾਣਕਾਰੀ ਲੈਂਦੇ ਆ।
ਬੋਲੀ ਥਾਂ ਹੈ।
ਬਾਈ ਜੀ, ਕਾਫੀ ਚਰਚਾ ਦੇ ਵਿੱਚ ਹੈ ਇਹ ਟਰੈਕ, ਕੀ ਇਹ ਸੱਚਾਈ ਹੈ?
ਬਿਲਕੁਲ ਬਿਲਕੁਲ ਵੀਰੇ, ਐਵੇਂ ਗੱਲ ਹੈ, ਉੱਨੀ ਸੌ ਬਾਹਠ 'ਚ ਇੱਥੇ ਮਾਲ ਗੱਡੀ ਜਿਹੜੀ ਸੀਗੀ ਉਹ ਇੱਥੇ ਪੈ ਗਈ ਸੀ ਲੰਮੀ, ਯਾਨੀ ਕਿ ਡਿੱਗ ਗਈ ਸੀਗੀ, ਪਟਰੀ ਤੋਂ ਉਤਰ ਗਈ ਸੀ।
ਹੂੰ
ਤੇ ਉਹਦੇ ਬਾਅਦ ਜਿਹੜੀ ਗੰਗਾਨਗਰ ਤੋਂ ਗੱਡੀ ਆਉਂਦੀ ਸੀ ਉਹ ਉਧਰ ਦੀ ਉਧਰ ਵਾਪਸ ਮੁੜ ਜਾਂਦੀ ਸੀ, ਹਨੂਮਾਨਗੜ੍ਹ ਆਉਂਦੀ ਸੀ ਉਧਰ ਦੀ ਉਧਰ।
ਹੂੰ ਹੂੰ
ਉਹ ਕਿਉਂ ਪਲਟੀ ਸੀਗੀ ਗੱਡੀ ਇੱਥੇ ਉੱਨੀ ਸੌ ਬਾਹਠ 'ਚ?
ਹੂੰ ਹੂੰ
ਕਿਉਂਕਿ ਇਸ ਥਾਂ ਤੇ, ਹਾਂਜੀ ਹਾਂਜੀ, ਇਸ ਥਾਂ ਤੇ ਜਗ੍ਹਾ ਜਿਹੜੀ ਹੈਗੀ ਉਹ ਹਲਕੀ ਹੈਗੀ, ਜਿੰਨੀ ਜਿੰਨਾ ਮਤਲਬ ਸਾਈਲ ਜਿੰਨਾ ਆਵਾਜ਼ ਦਾ ਪ੍ਰੈਸ਼ਰ ਬਣਦਾ ਹੈ ਮਗਰ ਔਰ ਅੱਗੇ, ਓਨਾ ਇੱਥੇ ਨਹੀਂ ਬਣਦਾ।
ਟ੍ਰੇਨ ਆ ਵੀ ਰਹੀ ਹੈ ਸ਼ਾਇਦ। ਹੂੰ ਬੋਲੀ ਆ। ਹੂੰ ਯਾਨੀ ਵਾਈਬ੍ਰੇਟ ਘੱਟ ਹੁੰਦਾ।
ਹਾਂ, ਤੇ ਆਹ ਗੱਡੀ ਜਿਹੜੀ ਆਉਂਦੀ ਪਈ ਹੈ, ਆ ਨੱਬੇ ਡਿਗਰੀ ਦਾ ਕੋਣ ਹੈ, ਮਤਲਬ ਕਿ ਸਿੱਧਾ ਜਾ ਕੇ ਐਵੇਂ ਹੋ ਜਾਣਾ, ਐਵੇਂ ਬਿਲਕੁਲ ਨੱਬੇ ਡਿਗਰੀ।
ਹੂੰ ਠੀਕ ਹੈ, ਯਾਨੀ ਇੱਥੋਂ ਪੂਰੀ ਮੁੜ ਜੂਗੀ ਗੱਡੀ। ਆ ਦੇਖੋ ਤੁਸੀਂ,
हाँ जी हाँ जी, आपको मैं लास्ट पार्ट दिखाऊंगा, इधर आओ आप। इधर इधर, हाँ जी हाँ जी, वहां से देखना और यहाँ से, यहाँ पे नब्बे डिग्री का कोण हो जाएगा कंप्लीटेड नब्बे डिग्री, और वहां डिब्बा लास्ट होगा।
ਟ੍ਰੇਨ ਆਣੇ ਵਾਲੀ ਵੀ ਹੈ। ਹੂੰ
अगर यहाँ पे पानी वाली जो गाड़ियां चल रही है जिसमें पानी की सर्विस दी जाती है, उस गाड़ी का जो शाम को हमारे कोटा जयपुर एक्सप्रेस निकलती है, उसका पानी यहाँ हाफ हाफ गाड़ी खाली हो जाती है यहाँ, क्योंकि गाड़ी पूरी ऐसी हो जाती है एकदम।
ਯਾਨੀ ਪਰਲੇ ਪਾਸੇ ਨੂੰ ਹੋ ਜਾਂਦੀ ਹੈ, ਯਾਨੀ ਧਰਤੀ ਦਾ ਪਰਲੇ ਪਾਸੇ ਨੂੰ ਆਪਾਂ ਕਹਿ ਸਕਦੇ ਹਾਂ ਝੁਕਾਅ ਆ।
हाँ जी हाँ जी, ਨੱਬੇ ਡਿਗਰੀ ਦਾ ਕੋਣ। ਹਾਂਜੀ ਹਾਂਜੀ, ਤੁਸੀਂ ਇੱਥੋਂ ਦੇਖ ਸਕਦੇ ਹੋ ਪਟਰੀ ਵੇਖੋ ਕਿਵੇਂ ਹੈ, ਐਵੇਂ ਆ।
ਹੂੰ ਬਿਲਕੁਲ, ਯਾਨੀ ਇੱਧਰਲਾ ਹਿੱਸਾ ਉੱਤੇ ਨੂੰ ਆ ਤੇ ਪਰਲਾ ਥੱਲੇ ਨੂੰ ਆ।
ਹਾਂਜੀ ਹਾਂਜੀ ਹਾਂਜੀ, ਪੂਰੀ ਦਾ ਪੂਰੀ ਗੱਡੀ ਦਾ ਜਿਹੜਾ ਪਾਣੀ ਹੁੰਦਾ ਇੱਕ ਸਾਈਡ ਦਾ, ਉਹ ਪੰਜਾਹ ਪਰਸੈਂਟ ਢੁਲ ਜਾਂਦਾ ਨੇ ਇੱਥੇ।
ਤੇ ਇਹ ਇਸ ਗੱਲ 'ਚ ਸੱਚਾਈ ਹੈ ਵੀ ਇਸ ਥਾਂ ਤੇ ਧਰਤੀ ਬੋਲੀ ਹੈ ਜਾਂ ਇਹਦਾ ਕੋਈ ਸਾਇੰਟੀਫਿਕ ਰੀਜ਼ਨ ਹੈ?
ਸਾਡੇ ਸਾਡਾ ਬਿਲਕੁਲ ਜੀ, ਸਾਡਾ ਖੁਦ ਦਾ ਟਰੈਕਟਰ ਉੱਨੀ ਸੌ ਤਿਹੱਤਰ ਦੇ ਆਸ-ਪਾਸ ਸਰੋਂ ਦਾ ਭਰਿਆ ਹੋਇਆ ਇੱਥੇ ਲੈ ਗਿਆ ਸੀ, ਕਾਹਤੋਂ?
ਹੂੰ
ਗੱਡੀ ਦੇ ਕਰਕੇ।
ਹੂੰ ਯਾਨੀ ਟ੍ਰੇਨ ਆ ਰਹੀ ਹੈ ਤੇ ਟ੍ਰੇਨ ਦੀ ਕੋਈ ਆਵਾਜ਼ ਨਹੀਂ ਆ ਰਹੀ, ਇਕੱਲਾ ਹੋਰਨ ਸੁਣ ਰਿਹਾ।
ਬਿਲਕੁਲ, ਹੁਣ ਹੁਣ ਵੇਖੋ ਗੱਡੀ ਦੀ ਆਵਾਜ਼, ਸਿਰਫ ਗੱਡੀ ਦੀ ਉਹ ਸਾਇਰਨ ਆਈ ਜਾਂਦਾ ਹੈ, ਆਵਾਜ਼ ਨਹੀਂ ਆਉਂਦੀ ਗੱਡੀ ਦੀ।
ਹਾਂ, ਗੱਡੀ ਦੀ ਕੋਈ ਆਵਾਜ਼ ਨਹੀਂ ਆ ਰਹੀ ਬਿਲਕੁਲ, ਤੁਸੀਂ ਆ ਕੇ ਚੈੱਕ ਕਰ ਸਕਦੇ ਹੋ।
ਵੇਖ ਲਓ ਤੁਸੀਂ, ਹਾਂ ਕੋਈ ਆਵਾਜ਼ ਨਹੀਂ ਆਉਂਦੀ ਗੱਡੀ ਦੀ। ਵੇਖੋ ਜੇ ਇੱਥੇ ਬੰਦਾ ਹੋਵੇ, ਹਾਂ ਸਾਇਰਨ ਆਊਗਾ, ਗੱਡੀ ਦੀ ਆਵਾਜ਼ ਨਹੀਂ ਆਉਂਦੀ ਇੱਥੇ।
ਆਹ ਦੇਖੋ ਸਾਇਰਨ ਦੀ,
ਆ ਲਓ ਤੁਸੀਂ ਵੇਖ ਲਓ
ਆਹ ਦੇਖੋ, ਤੁਸੀਂ ਧਰਤੀ ਤੇ ਵੀ ਮਹਿਸੂਸ ਕਰ ਸਕਦੇ ਹੋ, ਕੋਈ ਆਵਾਜ਼ ਨਹੀਂ ਆ ਰਹੀ।
ਆਵਾਜ਼, ਦੇਖੋ ਤੁਸੀਂ ਹੁਣ
ਹਾਂ,
ਆਹ ਵੇਖ ਲਓ, ਸਿਰਫ ਸਾਇਰਨ ਆਊਗਾ ਇੱਥੇ ਗੱਡੀ ਦਾ।
ਸਾਇਰਨ ਆ ਰਿਹਾ।
ਆ ਲੋ, ਹੁਣ ਸਾਇਰਨ ਆਉਂਦਾ ਪਿਆ ਹੈ। ਹੁਣ ਸਾਇਰਨ ਦੀ ਆਵਾਜ਼ ਆਊਗੀ। ਇੱਕ ਗੱਡੀ ਹੋਰ ਆਊਗੀ ਇੱਧਰ, ਇੱਕ ਗੱਡੀ ਹੋਰ ਆਊਗੀ।
ਆ ਦੇਖੋ, ਧਰ ਗੱਡੀ ਦਾ ਝੁਕਾਅ ਪਰਲੇ ਪਾਸੇ ਜ਼ਿਆਦੇ ਆ।
ਦੇਖ ਲਓ, ਪੂਰਾ ਨੱਬੇ ਡਿਗਰੀ ਦਾ ਕੋਣ ਹੈ ਆ ਗੱਡੀ ਦਾ।
ਆ ਦੇ, ਯਾਨੀ ਟ੍ਰੇਨ, ਉਹ ਦੇਖੋ ਡੱਬਾ ਮਹਿਸੂਸ ਕਰੋ ਤੁਸੀਂ, ਪਰਲੇ ਪਾਸੇ ਨੂੰ ਝੁੱਕ ਰਿਹਾ ਸਾਰਾ।
ਵੀਰੇ, ਇੱਥੋਂ ਦੀ ਗੱਲ ਦੱਸਾਂ, ਉਹ ਦੇਖੋ ਤੁਸੀਂ,
ਉਹ ਦੇਖੋ ਜਿਵੇਂ ਗੱਡੀ ਪਰਲੇ ਪਾਸੇ ਨੂੰ ਹੋ ਗਈ ਸਾਰੀ।
ਇੱਥੇ ਘੱਟੋ ਘੱਟ ਘੱਟੋ ਘੱਟ ਮੰਨ ਕੇ ਚੱਲੀਏ, ਰਾਹ ਜਦੋਂ ਬੰਦ ਹੋਇਆ ਪੁਲੀ ਵਾਲਾ, ਉਹਦੇ ਬਾਅਦ ਇੱਥੇ ਯਾਨੀ ਕੋਈ ਐਕਸੀਡੈਂਟ ਹੋਣੋਂ ਰੁਕਿਆ।
ਹੂੰ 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 ਹੂੰ
ਉਹਦੇ ਪਹਿਲਾਂ ਇਹ ਜਿਹਾ ਕੋਈ ਦਿਨ ਨਹੀਂ ਹੁੰਦਾ ਸੀ ਭੇਡਾਂ ਦੇ ਗਵਾਲੀਏ, ਗਾਇਆਂ ਚਰਾਉਣ ਵਾਲੇ ਜਾਂ ਗਾਇਆਂ ਜਾਂ ਭੈਂਸਾਂ ਭੇਡਾਂ ਗੱਡੀ ਦੇ ਅੱਗੇ ਨਾ ਆਵੇ।
ਹੂੰ
ਅੱਜ ਵੀ ਤੁਸੀਂ ਵੇਖ ਲਿਓ, ਕੇਵਲ ਸਾਇਰਨ ਦੀ ਆਵਾਜ਼ ਆਊਗੀ। ਜੇ ਗੱਡੀ ਪੂਰੀ ਸਪੀਡ 'ਚ ਆ ਜਾਏ, ਇੱਥੇ ਬੰਦਾ ਬੈਠਾ ਹੋਵੇ ਤਾਂ ਖੜਾ ਨਹੀਂ ਹੋ ਸਕਦਾ, ਕਿਉਂਕਿ ਕੰਪਨ ਨਹੀਂ ਹੁੰਦੀ ਧਰਤੀ 'ਚ ਇੱਥੇ ਇਸ ਥਾਂ ਤੇ।
ਹੂੰ ਕੰ ਹਾਂ ਕੰਪਨ ਨਹੀਂ ਮਹਿਸੂਸ ਹੋਇਆ।
ਇਹਨੂੰ ਸਾਡੇ ਬਾਗੜੀ 'ਚ ਬੋਲਦੇ ਐ ਪੋਲੀ ਧਰਤੀ,
ਹਾਂ, ਪੰਜਾਬੀ ਚ ਜਿਹਨੂੰ ਕਹਿ ਸਕਦੇ ਆਪਾਂ ਵੀ ਧਰਤੀ ਬੋਲੀ ਆ ਇਸ ਏਰੀਏ ਦੀ।
ਬੋਲੀ ਧਰਤੀ ਹੈ ਆ।
ਇਹਨਾਂ ਕੋਈ ਸਾਇੰਟੀਫਿਕ ਰੀਜਨ ਹੈ ਜਾਂ ਕੋਈ ਧਰਤੀ 'ਚ ਹੀ ਕੋਈ ਇਹੋ ਜਿਹਾ ਸਿਸਟਮ ਹੈ?
ਇੱਥੇ ਸ਼ੁਰੂ 'ਚ ਜਦੋਂ ਗੱਡੀ ਪਤਾ ਨਹੀਂ ਕਿੰਨੀ ਗਾਇਆਂ ਵੱਢੀ ਸੀ ਇੱਥੇ, ਸ਼ੁਰੂ ਸ਼ੁਰੂ ਦੀ ਗੱਲ ਹੈ।
ਹੂੰ
ਉਹਦੇ ਬਾਅਦ ਇਹ ਧਰਤੀ ਨੂੰ ਸ਼ਰਾਪਿਤ ਹੀ ਹੋ ਗਈ ਆ ਧਰਤੀ, ਆ ਧਰਤੀ ਸਾਰੀ ਦੀ ਸਾਰੀ ਸ਼ਰਾਪਿਤ ਹੈ ਇੱਥੇ।
ਅੱਛਾ, ਠੀਕ ਹੈ। ਤੇ ਹੁਣ ਇੱਕ ਟ੍ਰੇਨ ਹੋਰ ਆਊਗੀ, ਉਹ ਵੀ ਆਪਾਂ।
ਹਾਂਜੀ, ਹੁਣ ਗੱਡੀ ਆਊਗੀ ਆਪਣੇ ਸਾਦੁਲਪੁਰ ਜਾਣ ਵਾਲੀ।
ਤੇ ਤੁਸੀਂ ਆਹ ਚੀਜ਼ ਕਿੰਨੇ ਸਾਲਾਂ ਤੋਂ ਇੱਥੇ ਰਹਿ ਰਹੇ ਹੋ ਤੇ ਕਿੰਨੇ ਸਾਲ?
ਭਾਈ ਸਾਹਿਬ, ਜਦੋਂ ਮੈਂ ਸਾਡੀ ਜ਼ਮੀਨ ਪੈਂਦੀ ਹੈ ਇੱਥੇ ਛੱਬੀ ਪੀਟੀਪੀ ਤੇ, ਠੀਕ ਹੈ ਜੀ, ਜ਼ਮੀਨ ਦੇ ਨਾਲ ਜੁੜੇ ਹੋਏ ਆ ਅਸੀਂ।
ਠੀਕ ਹੈ। ਹੂੰ
ਤੇ ਸੱਚਾਈ ਹੈ ਵੀ ਅਸੀਂ ਜਦੋਂ ਖੇਤ ਤੋਂ ਆਂਦੇ ਸੀਗੇ ਤਾਂ ਸਾਡੇ ਘਰ ਵਾਲੇ ਇੱਕ ਹੀ ਗੱਲ ਕਹਿੰਦੇ ਸੀਗੇ ਕਿ ਤੁਸੀਂ ਐਵੇਂ ਕਰਿਓ, ਉਧਰੋਂ ਜਾ ਵੜਿਓ, ਇਧਰੋਂ ਨਾ ਜਾਇਓ।
ਹੂੰ
ਕਾਹਤੋਂ? ਕਿਉਂਕਿ ਇੱਥੇ ਪੋਲੀ ਧਰਤੀ ਹੈ। ਸਾਡੇ ਖੁਦ ਦੇ ਘਰ ਦਾ ਟਰੈਕਟਰ ਸਨ ਉੱਨੀ ਸੌ ਤਿਹੱਤਰ 'ਚ ਉਹ ਰੇਲਵੇ ਦਾ ਮੁਕੱਦਮਾ ਵੀ ਚੱਲਿਆ ਸੀਗਾ ਸਾਡੇ ਤੇ, ਕਿਉਂ ਇੱਥੇ ਉਹ ਪਲਟਾ ਮਾਰ ਗਿਆ ਸੀ।
ਹੂੰ ਹੂੰ
ਕਾਹਤੋਂ ਮਾਰ ਗਿਆ ਸੀ? ਗੱਡੀ ਦੀ ਆਵਾਜ਼ ਨਾ ਸੁਣਨ ਦੇ ਕਾਰਨ।
ਠੀਕ ਹੈ।
ਉਹਦੇ ਵਿੱਚ
ਇੱਥੋਂ ਤੁਸੀਂ ਪਟਰੀ ਵੀ ਦੇਖ ਸਕਦੇ ਹੋ ਵੀ ਪਰਲੇ ਪਾਸੇ ਨੂੰ ਝੁਕਾਵ ਜ਼ਿਆਦੇ ਹੈ।
ਹਾਂ ਬਿਲਕੁਲ, ਤੁਸੀਂ ਆ ਦੇਖੋ, ਇੱਕ ਮਿੰਟ ਰੁਕੋ, ਇੱਥੇ ਇੱਕ ਥਾਂ ਤੇ ਕੈਮਰਾ ਲਾ ਲਓ ਤੇ ਹੁਣ ਹੁਣ ਆ ਵੇਖੋ।
ਹੂੰ ਬਿਲਕੁਲ ਫਰਕ ਹੈ, ਪਰਲੇ ਪਾਸੇ ਨੂੰ ਝੁਕਾਵ ਜ਼ਿਆਦੇ ਆ।
ਹਾਂਜੀ,
ਤੇ ਵੀਡੀਓ ਦੇ ਵਿੱਚ ਬਣੇ ਰਹੋ। ਦੂਜੇ ਪਾਸੇ ਜਦੋਂ ਟ੍ਰੇਨ ਇਧਰੋਂ ਵੀ ਆਊਗੀ, ਉਹ ਵੀ ਤੁਹਾਨੂੰ ਟ੍ਰੇਨ 'ਚ ਦਿਖਾਵਾਂਗੇ।
ਕੇਵਲ ਹੋਰਨ ਦੀ ਆਵਾਜ਼ ਆਊਗੀ, ਗੱਡੀ ਦੀ ਆਵਾਜ਼ ਨਹੀਂ ਆਂਦੀ ਇੱਥੇ ਬਿਲਕੁਲ ਵੀ, ਕੋਈ ਕੋਈ ਕੰਪਨ ਨਹੀਂ ਹੈ।
ਹੂੰ ਯਾਨੀ ਧਰਤੀ 'ਚ ਕੰਪਨ ਨਹੀਂ ਹੋਊਗਾ ਬਿਲਕੁਲ ਵੀ। ਜਿਵੇਂ ਆਮ ਤੌਰ ਤੇ ਆਪਾਂ ਵੇਖਦੇ ਹਾਂ ਟ੍ਰੇਨ ਆਉਂਦੀ ਹੈ ਤਾਂ ਧਰਤੀ 'ਚ ਵੀ ਇੱਕ ਕੰਪਨ ਸ਼ੁਰੂ ਹੋ ਜਾਂਦਾ ਵੀ ਟ੍ਰੇਨ ਆ ਗਈ, ਜਿਵੇਂ ਆਪਾਂ ਰੇਲਵੇ ਸਟੇਸ਼ਨ ਦੇ ਉੱਤੇ ਆਮ ਤੌਰ ਤੇ ਵੇਖਦੇ ਹਾਂ, ਇੱਥੇ ਉਹ ਚੀਜ਼ ਹੈ ਨਹੀਂ। ਤੇ ਆਹ ਚੀਜ਼
ਸਾਡੇ ਘਰ ਦੇ ਸਾਨੂੰ ਇੱਕ ਹੀ ਗੱਲ ਕਹਿੰਦੇ ਸੀ ਕਿ ਛਾਬੜਾ ਜੀ, ਭਗਵਾਨ ਨੂੰ ਜਾਣ ਦੇਣੀ, ਅਸੀਂ ਝੂਠ ਨਹੀਂ ਬੋਲਦੇ, ਵੀ ਮੋੜ ਮੋੜ ਦੇ ਹੋ ਕੇ ਨਹੀਂ ਜਾਣਾ ਤੁਸੀਂ।
ਹੂੰ ਹੂੰ ਠੀਕ ਹੈ।
ਸੱਚਾਈ ਹੈ। ਹੁਣ ਤਿੱਕਰ ਵੀ ਸਾਡੀ ਮਾਵਾਂ ਸਾਨੂੰ ਕਹਿੰਦੀਆਂ ਨਹੀਂ ਜੇ ਅਸੀਂ ਖੇਤ ਜਾਈਏ ਨਾ, ਕਿਉਂ ਇਸ ਰੂਟ ਤੇ ਸਾਡਾ ਖੇਤ ਆ, ਉਧਰੋਂ ਜਾਂਦੇ ਆ, ਤੁਹਾਨੂੰ ਵੀ ਪਤਾ ਹੈ ਕਿਉਂ ਜਾਂਦੇ ਆ।
ਹੂੰ
ਜਾਣ ਤੋਂ ਇੱਧਰ ਵੀ ਜਾ ਸਕਦੇ ਆ, ਪਰ ਨਹੀਂ ਜਾਂਦੇ। ਕਿਉਂ? ਕਿਉਂਕਿ ਆਹ ਧਰਤੀ ਜਿਹੜੀ ਹੈਗੀ ਪਤਾ ਨਹੀਂ ਸਰਾਪਿਤ ਹੈਗੀ, ਪਤਾ ਨਹੀਂ ਕੀ ਕਾਲ ਦੀ ਹੈਗੀ, ਇਹ ਧਰਤੀ 'ਚ ਕਾਂਡ ਹੋਣੀ ਹੋਣੇ ਹੈ।
ਠੀਕ ਹੈ।
ਅੱਜ ਆ ਰਾਹ ਸਟਾਰਟ ਕਰ ਦੋ ਤੇ ਇੱਥੇ ਕਾਂਡਾਂ ਦੀ ਝੜੀ ਲੱਗ ਜੂਗੀ।
ਹੂੰ
ਸੱਚਾਈ ਆ, ਦੋ ਹਜ਼ਾਰ ਚੌਦਾਂ ਪੰਦਰਾਂ ਤੋਂ ਪਹਿਲਾਂ ਆਹੀ ਰਾਹ ਸੀਗਾ ਤੇ ਆ ਬੰਦ ਕਰਤਾ ਸੀਗਾ।
ਹੂੰ
ਹਰ ਪੰਜਵੇਂ ਦਿਨ ਇੱਥੇ ਇੱਕ ਨਾ ਇੱਕ ਬੰਦਾ ਆ ਗੱਡੀ ਦੇ ਥੱਲੇ ਆਣਾ ਹੀ ਆਣਾ।
ਠੀਕ ਹੈ ਦੋਸਤੋ, ਇੱਥੋਂ ਸਿਰਫ ਅੱਧੇ ਕੁ ਕਿਲੋਮੀਟਰ ਦੀ ਦੂਰੀ ਤੇ ਸਾਦੁਲ ਸ਼ਹਿਰ ਦਾ ਰੇਲਵੇ ਸਟੇਸ਼ਨ ਹੈ ਤੇ ਟ੍ਰੇਨ ਮੇਰੇ ਹਿਸਾਬ ਨਾਲ ਉੱਥੋਂ ਹਨੂੰਮਾਨਗੜ੍ਹ ਵਾਲੇ ਪਾਸਿਓਂ ਚੱਲ ਚੁੱਕੀ ਹੈ। ਇੱਕ ਡੰਮੀ ਦਾ ਤੁਹਾਨੂੰ ਡੈਮੋ ਦਿਖਾਤਾ, ਹੁਣ ਤੁਸੀਂ ਦੇਖਿਓ ਵੀ ਟ੍ਰੇਨ ਆਊਗੀ। ਅਸੀਂ ਐ ਨਹੀਂ ਕਹਿ ਰਹੇ ਵੀ ਗੱਡੀ ਦੀ ਆਵਾਜ਼ ਨਹੀਂ ਆਊਗੀ, ਟ੍ਰੇਨ ਦਾ ਇਕੱਲਾ ਹੋਰਨ ਸੁਣੂਗਾ ਤੇ ਜਿਹੜੀ ਟ੍ਰੇਨ ਦੀ ਜਿਹੜਾ ਕੰਪਨ ਹੁੰਦਾ ਧਰਤੀ ਦੇ ਵਿੱਚ, ਉਹ ਕੰਪਨ ਇਸ ਧਰਤੀ ਦੇ ਵਿੱਚ ਹੈ ਨਹੀਂ।
ਉਹ ਨਹੀਂ ਹੁੰਦਾ ਜੀ। ਹਾਂ, ਗੱਡੀ ਜਦੋਂ ਇੰਜਣ ਕ੍ਰੋਸ ਕਰ ਦੂਗਾ ਨਾ ਆਪਾਂ ਨੂੰ, ਉਹਦੇ ਬਾਅਦ ਯਾਨੀ ਕਿ ਕੰਪਨ ਤਾਂ ਫੇਰ ਹੀ ਨਹੀਂ ਹੁੰਦੀ, ਖੜਕਾ ਹੋਊਗਾ ਕੇਵਲ।
ਹਾਂ, ਖੜਕਾ ਆਊਗਾ, ਇਕੱਲੀ ਗੱਡੀ ਦੀ ਆਵਾਜ਼ ਆਊਗੀ, ਧਰਤੀ ਦੀ ਆਵਾਜ਼ ਨਹੀਂ ਆਉਂਦੀ ਜਿਵੇਂ।
ਔਰ ਲਾਈਨਾਂ ਜਿਹੜੀ ਹੈ ਉਹ ਉਹ ਸਾਇਰਨ ਤੁਸੀਂ ਸੁਣਾਇਓ, ਲਾਈਨ ਬੋਲੂਗੀ, ਲਾਈਨ ਕੜ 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 ਐਵੇਂ ਕਰੂਗੀ।
ਹੂੰ
ਇੱਥੇ ਆ ਵੀ ਹੈ, ਤੁਸੀਂ ਦੇਖ ਲਿਓ, ਪਰ ਬਾਕੀ ਕੋਈ ਸਾਊਂਡ ਨਹੀਂ ਹੁੰਦਾ ਗੱਡੀ ਦਾ।
ਠੀਕ ਠੀਕ ਆ।
ਤੇ ਨੱਬੇ ਡਿਗਰੀ ਦਾ ਕੋਣ ਹੈ Rajasthan 'ਚ ਸਭ ਤੋਂ, Rajasthan ਦਾ ਸਭ ਤੋਂ ਵੱਡਾ ਜਿਹੜਾ ਮੋੜ ਹੈਗਾ ਉਹ ਇੱਥੇ ਹੀ ਹੈਗਾ।
ਹੂੰ ਪਹਿਲਾਂ ਤੁਹਾਨੂੰ ਪਰਲੇ ਪਾਸਿਓਂ ਦਿਖਾਈ, ਹੁਣ ਇੱਧਰਲੇ ਪਾਸਿਓਂ ਦਿਖਾਵਾਂਗੇ ਸਾਦੁਲ ਸ਼ਹਿਰ ਦੇ ਵਿੱਚ।
ਪੂਰਾ ਨੱਬੇ ਡਿਗਰੀ ਦਾ ਕੋਣ ਹੈ, ਪੂਰਾ ਨੱਬੇ ਡਿਗਰੀ ਦਾ ਕੋਣ ਹੈ।
ਆਹ ਦੇਖੋ, ਯਾਨੀ ਅੱਗੋਂ ਟ੍ਰੇਨ ਪੂਰੀ ਐ ਮੁੜ ਜਾਂਦੀ ਹੈ ਤੇ ਇਧਰੋਂ ਟ੍ਰੇਨ ਹੁਣ ਆਉਣ ਵਾਲੀ ਆ ਤੇ ਤੁਸੀਂ ਦੇਖਿਓ ਟ੍ਰੇਨ ਦੇ ਵਿੱਚੋਂ ਬਿਲਕੁਲ ਵੀ ਆਵਾਜ਼ ਨਹੀਂ ਆਊਗੀ।
ਕਿ ਤਿਹੱਤਰ ਚੁਹੱਤਰ 'ਚ
ਤੇ ਟ੍ਰੇਨ ਮੇਰੇ ਹਿਸਾਬ ਨਾਲ ਰੇਲਵੇ ਸਟੇਸ਼ਨ ਤੋਂ ਚੱਲ ਚੁੱਕੀ ਆ, ਹੋਰਨ ਦੀ ਆਵਾਜ਼ ਆ ਰਹੀ ਹੈ ਇਕੱਲੀ, ਤੇ ਤੁਸੀਂ ਦੇਖਿਓ ਆ ਰਹੀ ਹੈ ਟ੍ਰੇਨ।
ਬਿਲਕੁਲ ਬਿਲਕੁਲ ਗੱਡੀ ਆਉਂਦੀ ਪਈ, ਸਾਇਰ ਹੋਰਨ ਆ ਕ੍ਰੋਸਿੰਗ ਹੈ ਨਾ, ਉੱਥੇ ਉੱਥੇ ਮਾਰਨਗੇ, ਕਿਉਂਕਿ ਇਹਨਾਂ ਨੂੰ ਬਿਲਕੁਲ ਆਦੇਸ਼ਿਤ ਕੀਤੇ ਗਏ ਨੇ ਕਿ ਉੱਥੇ ਹੋਰਨ ਹੋਰਨ ਦੇਣਾ, ਬਾਕੀ ਗੱਡੀ ਦਾ ਹੋਰਨ ਉਧਰ ਨਹੀਂ ਆਊਗਾ।
ਹੂੰ
ਤੁਸੀਂ ਵੀਡੀਓ ਬਣਾ ਲਿਓ ਭਾਵੇਂ, ਪਰ ਇੱਥੇ ਹੋਰਨ ਆਊਗਾ।
ਤੇ ਕੋਈ ਵੀ ਦੋਸਤ ਸੱਜਣ ਚੈੱਕ ਕਰਨਾ ਚਾਹਵੇ ਤਾਂ ਅਸੀਂ ਲੋਕੇਸ਼ਨ ਦੱਸ ਦਿੰਨੇ ਆ। Rajasthan ਦੇ ਵਿੱਚ ਇਹ ਤੇਰਾਂ ਕੇ ਆਰ ਡਬਲਯੂ ਸਾਦੁਲ ਸ਼ਹਿਰ ਦਾ ਇਹ ਰੇਲਵੇ ਟਰੈਕ ਆ, ਜਿਹੜਾ ਹਨੂੰਮਾਨਗੜ੍ਹ ਤੋਂ ਗੰਗਾਨਗਰ ਟਰੈਕ ਆ।
ਤੇਰਾਂ ਕੇ ਆਰ ਡਬਲਯੂ ਆ ਇੱਧਰ ਇੱਧਰ ਆਓ ਛਾਬੜਾ ਜੀ, ਇੱਧਰ ਆਓ, ਗੱਡੀ ਉੱਥੋਂ ਉੱਥੋਂ ਦਿਖਾਇਓ ਤੁਸੀਂ, ਉੱਥੋਂ
ਉਹ ਆ ਗਈ,
ਕੋਈ ਆਵਾਜ਼ ਨਹੀਂ ਹੈ, ਤੁਸੀਂ ਦੇਖ ਲਓ ਹੁਣ ਖੁਦ,
ਉਹ ਦੇਖ ਲਓ, ਇੱਥੇ ਮਹਿਸੂਸ ਕਰੋ ਕੋਈ ਆਵਾਜ਼ ਨਹੀਂ ਹੈ।
ਕੋਈ ਆਵਾਜ਼ ਨਹੀਂ ਹੁੰਦੀ। ਦੇਖੋ ਗੱਡੀ, ਹੁਣ ਗੱਡੀ ਵੇਖ ਲਓ ਤੁਸੀਂ,
ਆ ਜਾਓ ਇੱਧਰ ਹੋ ਜਾਓ, ਇੱਥੇ ਕੋਈ ਆਵਾਜ਼ ਨਹੀਂ ਆਊਗੀ। ਤੇ ਪਟਰੀ ਵੀ ਦਿਖਾਵਾਂਗੇ।
ਕੋਈ ਆਵਾਜ਼ ਨਹੀਂ ਗੀ ਇੱਥੇ, ਵੇਖ ਲਓ। ਨਾਲੇ ਗੱਡੀ ਜ਼ਿਆਦਾ ਦੂਰ ਹੈ ਨਹੀਂ ਗੀ, ਕੇਵਲ ਕੇਵਲ ਪੰਜਾਹ ਮੀਟਰ ਤੇ ਵੀ ਹੈ ਗੱਡੀ, ਆਵਾਜ਼ ਨਹੀਂ ਗੀ ਬਿਲਕੁਲ ਵੀ, ਬਿਲਕੁਲ।
ਹੂੰ ਆ ਦੇਖੋ, ਆ ਦੇਖੋ, ਧਰਤੀ ਤੇ ਕੋਈ ਆਵਾਜ਼ ਨਹੀਂ ਹੈ, ਕੱਲੀ ਸਾਇਰਨ ਦੀ ਆਵਾਜ਼ ਆ ਰਹੀ ਹੈ।
ਤੇ ਹੁਣ ਸਾਇਰਨ ਦੇਊਗਾ,
ਆ ਦੇਖੋ, ਇੱਕ ਪਾਸੇ ਨੂੰ ਝੁਕਾਅ ਆ ਜਿਹੜਾ ਜ਼ਿਆਦੇ ਆ।
ਹੁਣ ਦੇਖ ਲਓ, ਕੋਈ ਆਵਾਜ਼ ਹੈ ਨਹੀਂ ਗੀ।
ਹਾਂ,
ਤੇ ਸਾਹਮਣਾ ਜੀ ਥੋੜੇ ਅੱਗੇ ਆਓ, ਹੁਣ ਦਿਖਾਉਂਦੇ ਆ, ਹੁਣ ਵੇਖੋ ਗੱਡੀ ਪੂਰੀ ਗਾਇਬ, ਕੋਈ ਆਵਾਜ਼ ਨਹੀਂ ਗੀ।
ਆ ਦੇਖੋ,
ਆ ਵੱਜੀ ਜਾਂਦੀ ਹੈ ਰੇਲ ਲਾਈਨ, ਲਾਈਨ ਵੱਜੀ ਜਾਂਦੀ ਹੈ ਕੇਵਲ,
ਆ ਦੇਖੋ।
ਕੋਈ ਆਵਾਜ਼ ਹੈ ਨਹੀਂ। ਅਰ ਤੇ ਹੁਣ ਆ ਬੁੱਧਰ ਵਾਲੇ, ਬੁੱਧ ਸਿੰਘ ਬੁੱਧਰ ਵਾਲੀ ਹੈਗਾ ਨਾ, ਬੁੱਧ ਸਿੰਘ ਵਾਲਾ, ਉੱਥੇ ਤੱਕ ਕੋਈ ਹੋਰਨ ਨਹੀਂ ਲਾਊਗੀ ਗੱਡੀ, ਕੇਵਲ ਇੱਥੇ ਲਾਉਂਦਾ ਹੋਰਨ।
ਹੂੰ ਹੂੰ
ਤੇ ਹਕੀਕਤ ਹੈ ਅੱਜ ਵੀ ਆ, ਆਵਾਜ਼ ਨਹੀਂ ਆਉਂਦੀ।
ਠੀਕ,
ਕੋਈ ਅਜਮਾਣਾ ਚਾਹਵੇ ਤਾਂ ਇੱਥੇ ਆ ਜੇ ਭਾਵੇਂ।
ਇੱਥੇ ਆ ਕੇ ਵੇਖ ਲਏ। ਇਹ ਕੋਈ ਅਸੀਂ ਵੀਡੀਓ ਵਾਸਤੇ ਨਹੀਂ ਕਰ ਰਹੇ।
ਤੇਰਾਂ ਕੇ ਆਰ ਡਬਲਯੂ ਦੀ, ਤੇਰਾਂ ਕੇ ਆਰ ਡਬਲਯੂ ਦੀ ਆ ਅਖੀਰੀ ਮੰਨੋ ਤੁਸੀਂ।
ਇਹ ਸੀ ਦੋਸਤੋ ਕਾਫੀ ਦੋਸਤਾਂ ਦੇ ਮੈਸੇਜ ਆ ਰਹੇ ਸੀ ਵੀ Rajasthan ਦੇ ਵਿੱਚ ਇੱਕ ਰੇਲਵੇ ਦਾ ਇਹੋ ਜਿਹਾ ਟਰੈਕ ਆ ਜਿੱਥੇ ਕਿ ਧਰਤੀ ਬੋਲੀ ਆ, ਤੇ ਉਹ ਟਰੈਕ ਅੱਜ ਤੁਹਾਨੂੰ ਦਿਖਾਇਆ।
ਪੁਲੀ ਵਿਖਾ ਦਿਓ ਉਹਨਾਂ ਪੁਲੀ ਵੀ,
ਜੇ ਵੀਡੀਓ ਚੰਗਾ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਤੇ ਅਸੀਂ ਧੰਨਵਾਦ ਕਰਦੇ ਹਾਂ ਸਾਦੁਲ ਸ਼ਹਿਰ ਦੇ ਇਸ ਬਾਈ ਦਾ, ਜਿਨ੍ਹਾਂ ਨੇ ਸਾਨੂੰ ਆਪਣਾ ਸਮਾਂ ਦਿੱਤਾ ਤੇ ਇਸ ਵੀਡੀਓ ਬਣਾਉਣ ਦੇ ਵਿੱਚ ਸਾਡਾ ਜਿਹੜਾ ਕੀਮਤੀ ਸਹਿਯੋਗ ਕੀਤਾ।
ਤੇ ਬਚਾਅ ਵੀ ਰੱਖੋ ਬਈ ਆਪਣਾ ਆਪਣਾ।
ਸੱਚੀ ਜਦੋਂ ਟ੍ਰੇਨ ਕ੍ਰੋਸ ਕਰ ਗਈ ਨਾ ਤਾਂ ਮਤਲਬ ਪਤਾ ਹੀ ਨਹੀਂ ਚੱਲਿਆ ਵੀ ਇੱਥੋਂ ਟ੍ਰੇਨ ਟੱਪੀ ਆ।
ਬਿਲਕੁਲ ਐਡਰੈਸ ਦੱਸ ਦਿੰਦੇ ਆ।
ਇਹ ਗੱਲ ਮੈਂ ਆਪ ਆਪਣੀ ਅੱਖੀ ਅੱਜ ਵੇਖੀ ਆ ਤੇ ਵੀਡੀਓ 'ਚ ਵੀ ਤੁਸੀਂ ਚੈੱਕ ਕਰ ਸਕਦੇ ਹੋ। ਧੰਨਵਾਦ ਦੋਸਤੋ।
ਤੇ ਐਵੇਂ ਵੀ ਹੈ ਨਹੀਂਗਾ ਕਿ ਦੋਸਤੋ ਸਪੀਡ ਨਹੀਂ ਹੁੰਦੀ, ਸਪੀਡ ਵੀ ਵੀਡੀਓ 'ਚ ਤੁਸੀਂ ਖੁਦ ਦੇਖ ਸਕਦੇ ਹੋ। ਗੱਡੀ 'ਚ ਬਹਿ ਕੇ ਆ ਜਾਓ ਭਾਵੇਂ, ਤੇ ਸਪੀਡ ਚੈੱਕ ਸਪੀਡੋਮੀਟਰ ਲਾ ਲਿਓ।
ਦੇਖ ਸਕਦੇ ਹਾਂ, ਕਿਉਂਕਿ ਹੋਰਨ ਦੀ ਆਵਾਜ਼ ਹੈ ਜਿਹੜੀ ਉਹ ਤਾਂ ਆਉਣੀ ਆਉਣੀ ਆ, ਹੋਰਨ ਦੀ ਆਵਾਜ਼ ਤਾਂ ਆਊਗੀ ਐ ਤਾਂ ਫਿਰ ਅਸੀਂ ਬੋਲ ਰਹੇ ਹਾਂ ਇਹਦੀ ਆਵਾਜ਼ ਵੀ ਆ ਰਹੀ ਹੈ, ਸਾਡੇ ਬੋਲਣ ਦੀ ਆਵਾਜ਼ ਵੀ ਆ ਰਹੀ ਹੈ।
ਘੱਟੋ ਘੱਟ ਸੱਠ ਸੱਤਰ ਦੀ ਸਪੀਡ ਹੁੰਦੀ ਹੈ ਇੱਥੇ ਗੱਡੀ ਦੀ।
ਪਰ ਜਿਹੜਾ ਧਰਤੀ 'ਚ ਇੱਕ ਕੰਪਨ ਹੁੰਦਾ ਜਦੋਂ ਟ੍ਰੇਨ ਆਉਂਦੀ ਹੈ, ਜਿਵੇਂ ਆਪਾਂ ਸਟੇਸ਼ਨ ਤੇ ਵੇਖਦੇ ਹਾਂ ਜਾਂ ਆਮ ਤੌਰ ਤੇ ਵੇਖਦੇ ਹਾਂ, ਉਹ ਇਸ ਨੱਬੇ ਡਿਗਰੀ ਦੇ ਐਂਗਲ ਤੇ ਸਾਨੂੰ ਵੇਖਣ ਨੂੰ ਨਹੀਂ ਮਿਲਿਆ। ਤੇ ਜਿਵੇਂ ਹੀ ਟ੍ਰੇਨ ਕ੍ਰੋਸ ਕਰ ਗਈ ਤਾਂ ਐ ਮਹਿਸੂਸ ਹੀ ਨਹੀਂ ਹੋਇਆ ਵੀ ਇੱਥੋਂ ਕੋਈ ਗੱਡੀ ਟੱਪੀ ਆ, ਕੋਈ ਆਵਾਜ਼ ਨਹੀਂ ਸੀ ਬਿਲਕੁਲ ਵੀ।
ਛਾਬੜਾ ਜੀ, ਐਵੇਂ ਤਾਂ ਐਕਸੀਡੈਂਟ ਹੁੰਦੇ ਸੀਗੇ ਇੱਥੇ, ਗੱਡੀ ਪਲਟ ਜਾਣਾ ਕੋਈ ਵੱਡੀ ਛੋਟੀ ਗੱਲ ਹੈ ਨਹੀਂ ਗੀ।
ਠੀਕ ਹੈ,
ਇੱਥੇ ਪਲਟੀ ਸੀਗੀ ਜਿਹੜੀ ਹਨੂਮਾਨਗੜ੍ਹੋਂ ਆਉਂਦੀ ਸੀ, ਉੱਥੋਂ ਵਾਪਸ ਮੁੜ ਕੇ ਵਾਪਸ ਜਾ ਵੜਦੀ ਸੀ, ਗੰਗਾਨਗਰ ਵਾਲੀ ਉਧਰੋਂ ਜਾ ਵੜਦੀ ਸੀਗੀ।
ਬਿਲਕੁਲ, ਹੂੰ,
ਯਾਤਰੀ ਇੱਕ ਦੂਸਰੀ ਗੱਡੀਆਂ ਨੂੰ ਚੇਂਜ ਕਰਦੇ ਸੀਗੇ। ਇੱਥੇ ਬਣਾਤਾ ਸੀਗਾ ਰੇਲਵੇ ਸਟੇਸ਼ਨ, ਸੱਚਾਈ ਤਾਂ ਆ।
ਠੀਕ ਹੈ,
ਤੇ ਇੱਥੇ ਬਹੁਤ ਗਾਇਆਂ ਵੀ ਵੱਢੀ ਗਈ ਸੀ ਉਸ ਉਸ ਘਟਨਾ ਦੇ ਬਾਅਦ ਵੀ ਵੱਢੀ ਗਈ ਸੀ, ਉਸ ਘਟਨਾ 'ਚ ਵੀ ਵੱਢੀ ਗਈ ਸੀਗੀ।
ਠੀਕ ਹੈ। ਤੇ ਕਮੈਂਟ ਕਰਕੇ ਜਰੂਰ ਆਪਣੀ ਰਾਏ ਦਿਓ ਤੇ ਵੀਡੀਓ ਚੰਗਾ ਲੱਗੇ ਤਾਂ ਲਾਈਕ ਤੇ ਸ਼ੇਅਰ ਜਰੂਰ ਕਰਿਓ। ਧੰਨਵਾਦ ਦੋਸਤੋ, ਜਿਉਂਦੇ ਵਸਦੇ ਰਹੋ, ਦਾਤਾ ਜੀ ਸਭ ਨੂੰ ਖੁਸ਼ ਰੱਖਣ।